ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਕਿ bhai motiram Mehra ji ਦੇ ਪੁੱਤਰ ਨੂੰ ਪੰਜਵਾਂ ਸਾਹਿਬਜ਼ਾਦਾ ਕਿਉਂ ਕਿਹਾ ਜਾ ਰਿਹਾ? ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ thanda burj ਵਿੱਚ ਕੈਦ ਸਨ, ਤਾਂ ਉਦੋਂ bhai motiram Mehra ji ਉਹਨਾਂ ਨੂੰ ਗਰਮ ਦੁੱਧ ਪਿਆ ਕੇ ਆਉਂਦੇ ਸੀ। ਭਾਈ ਮੋਤੀ ਰਾਮ ਮਹਿਰਾ ਨੂੰ ਦੁੱਧ ਪਿਲਾਉਣ ਦੀ ਸਜ਼ਾ ਇਹ ਮਿਲੀ ਕਿ ਉਸ ਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਮੋਤੀ ਰਾਮ ਮਹਿਰਾ ਦਾ ਛੋਟਾ ਪੁੱਤਰ, ਜਿਸ ਦੀ ਉਮਰ 7 ਸਾਲ ਸੀ, ਸਭ ਤੋਂ ਪਹਿਲਾਂ ਪੈਰਾਂ ਵਾਲੇ ਪਾਸੇ ਤੋਂ ਕੋਹਲੂ ਵਿੱਚ ਪੀੜਨਾ ਸ਼ੁਰੂ ਕੀਤਾ। ਗੋਡਿਆਂ ਤੱਕ ਪੀੜ ਕੇ ਭਾਈ ਮੋਤੀ ਰਾਮ ਜੀ ਨੂੰ ਕਹਿੰਦੇ, "ਦੱਸ, ਇਸਲਾਮ ਕਬੂਲ ਕਰੇਂਗਾ, ਫਿਰ ਛੱਡਾਂਗੇ।" ਭਾਈ ਮੋਤੀ ਰਾਮ ਜੀ ਕਹਿੰਦਾ, "ਨਹੀਂ, ਸਾਹਿਬਜ਼ਾਦਿਆਂ ਨੂੰ ਦੁੱਧ ਪਿਆ ਕੇ ਆਇਆ, ਮਾਤਾ ਗੁਜਰੀ ਜੀ ਨੂੰ ਮੱਥਾ ਟੇਕ ਕੇ ਆਇਆ, ਹੁਣ ਇਸਲਾਮ ਕਬੂਲ ਕਦੇ ਨਹੀਂ ਕਰਾਂਗਾ।" ਲੱਕ ਤੱਕ ਪੀਸਿਆ ਗਿਆ, ਕਹਿੰਦੇ, "ਹੁਣ ਇਸਲਾਮ ਕਬੂਲ ਕਰੇਂਗਾ?" ਕਹਿੰਦਾ, "ਨਹੀਂ।" ਸੰਗਤ ਜੀ, ਮੋਤੀ ਰਾਮ ਮਹਿਰਾ ਜੀ ਦੇ 7 ਸਾਲ ਦੇ ਪੁੱਤਰ ਨੂੰ ਕੋਹਲੂ ਵਿੱਚ ਪੀੜਿਆ ਜਾ ਰਿਹਾ ਸੀ। ਪੂਰੇ ਸਰਹੰਦ ਵਿੱਚ ਬੱਚੇ ਦੀਆਂ ਚੀਕਾਂ ਸੁਣਾਈ ਦਿੰਦੀਆਂ ਹੋਣਗੀਆਂ। ਸੰਗਤ ਜੀ, ਸੋਚ ਕੇ ਵੇਖੋ, ਜੇ ਸਾਡੇ ਬੱਚੇ ਦੇ ਪੈਰ ਵਿੱਚ ਕੰਡਾ ਵੀ ਵੱਜ ਜੇ ਨਾ, ਤਾਂ ਚੀਕਾਂ ਕਢਵਾ ਦਿੰਦਾ। bhai motiram Mehra ji, ਜਿਨ੍ਹਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ, ਪਰ ਭਾਈ ਮੋਤੀ ਰਾਮ ਜੀ ਨੇ ਇਸਲਾਮ ਨਹੀਂ ਕਬੂਲੀ। ਇਸੇ ਕਰਕੇ ਭਾਈ ਮੋਤੀ ਰਾਮ ਮਹਿਰੋ ਜੀ ਦੇ ਛੋਟੇ ਪੁੱਤਰ ਨੂੰ ਪੰਜਵਾਂ ਸਾਹਿਬਜ਼ਾਦਾ ਕਿਹਾ ਜਾ ਰਿਹਾ।